ਪੀਰਾਂ ਦੇ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਜੀਲਾਨੀ, ਕੁਤਬ ਰਬਾਨੀ, ਮਹਿਬੂਬ ਸੁਬਹਾਨੀ, ਸ਼ਾਹ ਜਿਲਾਨੀ, ਮੀਰਾ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ। ਆਪ ਸਰਕਾਰ ਦਾ ਇੱਕ ਮੁਰੀਦ ਇੱਕ ਦਿਨ ਇੱਕ ਰਸਤੇ ਦੇ ਵਿੱਚੋਂ ਦੀ ਤੁਰਿਆ ਜਾ ਰਿਹਾ ਹੈ। ਸਾਹਮਣੇ ਦੇਖਿਆ ਕਿ ਇੱਕ ਬੰਦਾ ਬੜਾ ਉਦਾਸ, ਬੜਾ ਪਰੇਸ਼ਾਨ ਤੁਰਿਆ ਆ ਰਿਹਾ ਹੈ। ਜਦ ਗਿਆਰ੍ਹਵੀਂ ਵਾਲੇ ਪੀਰ ਦੇ ਨਜ਼ਦੀਕ ਆਇਆ, ਉਹ ਪੁੱਛਣ ਲੱਗਾ, ਭਾਈ ਕੀ ਗੱਲ, ਬੜਾ ਉਦਾਸ ਹੈ, ਬੜਾ ਪਰੇਸ਼ਾਨ ਹੈ? ਉਹ ਕਹਿੰਦਾ, ਯਾਰਾ ਕੀ ਦੱਸਾਂ ਕਿ ਮੈਂ ਬਹੁਤ ਗਰੀਬ ਹਾਂ, ਮੇਰੀ ਲੜਕੀ ਦੀ ਸ਼ਾਦੀ ਹੈ, ਉਤੋਂ ਵਿਆਹ ਦੇ ਦਿਨ ਵੀ ਨਜ਼ਦੀਕ ਆਉਂਦੇ ਜਾਂਦੇ ਨੇ। ਹੁਣ ਮੈਂ ਸੋਚਦਾ ਹਾਂ ਕਿ ਮੈਂ ਪੈਸੇ ਕਿੱਥੋਂ ਲਿਆਵਾਂ, ਨਾ ਮੇਰੇ ਕੋਲ ਕੋਈ ਜ਼ਮੀਨ ਜਾਇਦਾਦ ਹੈ, ਤੇ ਇਸ ਕਰਕੇ ਮੈਂ ਸੋਚਾਂ ਵਿੱਚ ਪਿਆ ਕਿ ਦਿਨ ਵੀ ਥੋੜੇ ਰਹਿੰਦੇ ਜਾਂਦੇ। ਉਧਰੋਂ ਗਿਆਰ੍ਹਵੀਂ ਵਾਲੇ ਪੀਰ ਦੇ ਮੰਨਣ ਵਾਲਾ ਮਲੰਗ ਕਹਿਣ ਲੱਗਾ, ਕਮਲਿਆ ਗੱਲ ਸੁਣ, ਸੋਚਾਂ ਵਿੱਚ ਨਾ ਪੈ, ਮੈਂ ਤੈਨੂੰ ਰਸਤਾ ਦੱਸ ਦਿੰਦਾ। ਸ਼ਹਿਰ ਬਗਦਾਦ ਦੇ ਵਿੱਚ ਜਾ, ਉੱਥੇ ਦੁਖੀਆਂ ਦੇ ਮਸੀਹਾ, ਬੇਸਹਾਰਿਆਂ ਦੇ ਸਹਾਰਾ ਗਿਆਰ੍ਹਵੀਂ ਵਾਲੇ ਪੀਰ ਰਹਿੰਦੇ ਨੇ। ਲੋਕੀ ਉਹਨਾਂ ਨੂੰ ਅਰਜ਼ਾਂ ਸੁਣਾਉਂਦੇ ਨੇ, ਤੂੰ ਵੀ ਜਾ ਕੇ ਸੁਣਾ, ਤੇਰਾ ਵੀ ਮਸਲਾ ਹੱਲ ਹੋ ਜਾਊ। ਕਹਿੰਦਾ ਅੱਛਾ। ਉਸ ਮਲੰਗ ਤੋਂ ਇਹ ਗੱਲ ਸੁਣੀ, ਸ਼ਹਿਰ ਬਗਦਾਦ ਦੇ ਵਿੱਚ ਚਲਾ ਗਿਆ। ਹੁਣ ਸਰਕਾਰ ਆਪਣੇ ਮੁਰੀਦਾਂ ਨਾਲ ਬੈਠੇ ਹੋਏ ਨੇ, ਜਾ ਕੇ ਖੜਾ ਹੋ ਗਿਆ। ਆ ਸਰਕਾਰ ਦੀ ਨਜ਼ਰ ਪੈ ਗਈ, ਕਹਿਣ ਲੱਗੇ, ਕੀ ਗੱਲ ਹੈ ਕਮਲਿਆ, ਤੂੰ ਕਿਉਂ ਖੜਾ? ਹੱਥ ਜੋੜ ਕੇ ਅਰਜ਼ ਕਰਨ ਲੱਗਾ, ਕਹਿਣ ਲੱਗਾ, ਸਰਕਾਰ ਇੱਕ ਅਰਜ਼ ਲੈ ਕੇ ਆਇਆ। ਆ ਸਰਕਾਰ ਨੇ ਕਿਹਾ, ਦੱਸ ਕੀ ਅਰਜ਼ ਹੈ? ਕਹਿਣ ਲੱਗਾ, ਸਰਕਾਰ ਮੈਂ ਬਹੁਤ ਗਰੀਬ ਹਾਂ, ਮੇਰੀ ਲੜਕੀ ਦੀ ਸ਼ਾਦੀ ਹੈ, ਦਿਨ ਵੀ ਬਹੁਤ ਨਜ਼ਦੀਕ ਆ ਗਿਆ, ਨਾ ਕੋਈ ਮੇਰੇ ਕੋਲ ਪੈਸਾ ਹੈ, ਨਾ ਕੋਈ ਸੋਨਾ ਚਾਂਦੀ, ਨਾ ਕੋਈ ਜ਼ਮੀਨ ਜਾਇਦਾਦ। ਮੈਂ ਸੋਚਦਾ ਕਿ ਮੈਂ ਵਿਆਹ ਕਿਹਦੇ ਨਾਲ ਕਰਾਂਗਾ। ਆਪ ਸਰਕਾਰ ਦਾ ਇੱਕ ਗੁਲਾਮ, ਇੱਕ ਮਲੰਗ ਮੈਨੂੰ ਮਿਲਿਆ, ਉਹਨੇ ਕਿਹਾ ਕਿ ਗਿਆਰ੍ਹਵੀਂ ਵਾਲੇ ਪੀਰ ਕੋਲ ਜਾ, ਤੇਰਾ ਮਸਲਾ ਹੱਲ ਹੋ ਜਾਊ। ਤੇ ਸਰਕਾਰ ਤੁਹਾਡੇ ਦਰਬਾਰ ਦੇ ਉੱਤੇ ਮੈਂ ਇੱਕ ਅਰਜ਼ ਲੈ ਕੇ ਆਇਆ, ਮੇਰੇ ਤੇ ਕਰਮ ਕਰੋ। ਆ ਸਰਕਾਰ ਨੇ ਕਿਹਾ, ਕਮਲਿਆ ਇਹ ਦੱਸ ਤੇ ਤੈਨੂੰ ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਉਹ ਕਹਿਣ ਲੱਗਾ, ਸਰਕਾਰ ਮੈਨੂੰ ਪੰਜ ਹਜ਼ਾਰ ਰੁਪਇਆ ਚਾਹੀਦਾ। ਆ ਸਰਕਾਰ ਨੇ ਫਰਮਾਇਆ, ਪੰਜ ਹਜ਼ਾਰ ਨਾਲ ਤੇਰੀ ਲੜਕੀ ਦਾ ਵਿਆਹ ਹੋ ਜੂ? ਕਹਿਣ ਲੱਗੇ ਹਾਂ। ਆ ਸਰਕਾਰ ਨੇ ਇੱਧਰ ਉੱਧਰ ਹੱਥ ਮਾਰਿਆ, ਹੱਥ ਦੇ ਵਿੱਚ ਕੀ ਆਇਆ? ਸਰਕਾਰ ਦਾ ਰੁਮਾਲ। ਆ ਸਰਕਾਰ ਨੇ ਰੁਮਾਲ ਲਿਆ, ਉਸ ਮਲੰਗ ਨੂੰ ਦੇ ਦਿੱਤਾ। ਕਹਿਣ ਲੱਗੇ, ਜਾ ਜਾ ਕੇ ਆਪਣੀ ਲੜਕੀ ਦੀ ਸ਼ਾਦੀ ਕਰ ਲੈ। ਉਹਨੇ ਸਜਦਾ ਸਲਾਮ ਕੀਤਾ, ਤੁਰਿਆ ਜਾ ਰਿਹਾ, ਸੋਚਾਂ ਵਿੱਚ ਪੈ ਗਿਆ। ਉਹ ਕਹਿਣ ਲੱਗਾ ਕਿ ਸਰਕਾਰ ਦੇ ਗੁਲਾਮ ਨੇ ਸਰਕਾਰ ਦੀ ਸ਼ਾਨ ਬੜੀ ਦੱਸੀ ਸੀ, ਸ਼ਾਨ ਮੈਂ ਵੀ ਬੜੀ ਸੁਣੀ ਸੀ, ਪਰ ਮੇਰਾ ਤਾਂ ਸਵਾਲ ਇੱਕ ਪੰਜ ਹਜ਼ਾਰ ਰੁਪਏ ਦਾ ਸੀ, ਆ ਸਰਕਾਰ ਨੇ ਮੈਨੂੰ ਰੁਮਾਲ ਜਿਹਾ ਦੇ ਕੇ ਟਾਲ ਦਿੱਤਾ। ਸੋਚਦਾ ਜਾਂਦਾ, ਤੁਰਿਆ ਜਾਂਦਾ ਹੈ, ਇੱਕ ਰਸਤੇ ਦੇ ਵਿੱਚ ਉਹਦੀ ਪਹੁੰਚ ਗਿਆ। ਜਿੱਥੇ ਦੀ ਉਹ ਤੁਰਿਆ ਜਾ ਰਿਹਾ, ਉੱਥੇ ਗਿਆਰ੍ਹਵੀਂ ਵਾਲੇ ਪੀਰ ਦੇ ਕਾਫੀ ਸਾਰੇ ਆਸ਼ਿਕ ਦੀਵਾਨੇ ਖੜੇ ਹੋਏ ਸੀ। ਉਹ ਰੁਮਾਲ ਨੇ ਉੱਥੇ ਮਹਿਕਾਂ ਛੱਡਣੀਆਂ ਸ਼ੁਰੂ ਕਰ ਦਿੱਤੀਆਂ। ਜਿੰਨੇ ਮਲੰਗ ਖੜੇ ਹੋਏ ਸੀ, ਆ ਕੇ ਭੱਜ ਕੇ ਉਸ ਬੰਦੇ ਨੂੰ ਘੇਰਾ ਪਾ ਲਿਆ। ਉਹ ਕਹਿਣ ਲੱਗੇ, ਕਮਲਿਆ ਗੱਲ ਸੁਣ, ਸਾਡੇ ਪੀਰ ਦਾ ਰੁਮਾਲ ਤੂੰ ਚੋਰੀ ਕਰਕੇ ਲੈ ਕੇ ਆਇਆ? ਹੱਥ ਜੋੜ ਕੇ ਅਰਜ਼ ਕਰਨ ਲੱਗਾ, ਕਹਿੰਦਾ, ਭਾਈ ਮੈਂ ਚੋਰੀ ਨਹੀਂ ਕਰਕੇ ਲੈ ਕੇ ਆਇਆ, ਮੈਂ ਤਾਂ ਅਰਜ਼ ਕੀਤੀ ਸਰਕਾਰ ਨੂੰ ਕਿ ਮੇਰੀ ਲੜਕੀ ਦਾ ਵਿਆਹ ਹੈ, ਮੈਨੂੰ ਪੰਜ ਹਜ਼ਾਰ ਰੁਪਏ ਚਾਹੀਦੇ। ਆ ਸਰਕਾਰ ਨੇ ਮੈਨੂੰ ਇੱਕ ਰੁਮਾਲ ਜਿਹਾ ਦੇ ਕੇ ਤੋਰ ਦਿੱਤਾ।
ਇੱਕ ਮੁਰੀਦ ਸਰਕਾਰ ਦਾ ਕਹਿਣ ਲੱਗਾ, ਕਮਲਿਆ, ਉਹ ਤੂੰ ਇਹਨੂੰ ਰੁਮਾਲ ਜਿਹਾ ਕਹਿ ਰਿਹਾ, ਤੈਨੂੰ ਪਤਾ ਸਾਡੇ ਪੀਰ ਦੀ ਸ਼ਾਨ ਕਿੰਨੀ ਵੱਡੀ, ਕਿੰਨੇ ਪੈਸੇ ਚਾਹੀਦੇ ਤੈਨੂੰ? ਕਹਿਣ ਲੱਗਾ ਪੰਜ ਹਜ਼ਾਰ ਰੁਪਇਆ। ਉਹਨੇ ਕੱਢੇ ਜੇਬ ਦੇ ਵਿੱਚੋਂ ਪੰਜ ਹਜ਼ਾਰ ਰੁਪਇਆ ਦੇ ਦਿੱਤਾ। ਕਹਿੰਦੇ ਜਾ, ਜਾ ਕੇ ਆਪਣੀ ਲੜਕੀ ਦਾ ਵਿਆਹ ਕਰ ਲੈ। ਇਹ ਸਾਰੀ ਗੱਲਬਾਤ ਇੱਕ ਲਾਗੇ ਖੜਾ ਚੋਰ ਦੇਖਦਾ ਸੀ। ਦਿਲ ਵਿੱਚ ਸੋਚਣ ਲੱਗਾ, ਯਾਰ ਕੈਸਾ ਉਹ ਫਕੀਰ ਹੈ, ਕੈਸਾ ਉਹ ਪੀਰ ਹੈ, ਜਿਹਦੇ ਇੱਕ ਰੁਮਾਲ ਦੀ ਕੀਮਤ ਪੰਜ ਹਜ਼ਾਰ ਰੁਪਇਆ, ਜੇ ਆਪਾਂ ਉਹਦੇ ਪੰਜ ਸੱਤ ਕੱਪੜੇ ਚੱਕ ਲਈਏ ਤਾਂ ਕਿੰਨੇ ਪੈਸੇ ਬਣਨਗੇ, ਕਿੰਨੇ ਪੈਸੇ ਬਣਨਗੇ? ਦਿਲ ਵਿੱਚ ਸੋਚਣ ਲੱਗਾ ਕਿ ਅੱਜ ਜੇ ਚੋਰੀ ਕਰਨੀ ਤਾਂ ਗਿਆਰ੍ਹਵੀਂ ਵਾਲੇ ਪੀਰ ਦੇ ਘਰੇ ਕਰਨੀ, ਨਹੀਂ ਤੇ ਚੋਰੀ ਕਰਨੀ ਛੱਡ ਦੇਣੀ। ਰਾਤ ਦਾ ਵਕਤ ਹੋਇਆ, ਚੋਰ ਕਿੱਥੇ ਚਲਾ ਗਿਆ ਗਿਆਰ੍ਹਵੀਂ ਵਾਲੇ ਪੀਰ ਦੇ ਘਰੇ ਚੋਰੀ ਕਰਨ ਵਾਸਤੇ। ਦੇਖਿਆ ਕਿ ਆ ਸਰਕਾਰੀ ਇਬਾਦਤ ਤੇ ਬੈਠੇ ਹੋਏ ਨੇ, ਇੱਕ ਸਾਈਡ ਦਿੱਤੀ, ਅੰਦਰ ਚਲਾ ਗਿਆ। ਚਾਰੇ ਪਾਸੇ ਨਜ਼ਰ ਮਾਰੀ, ਕੀ ਨਜ਼ਰ ਆਇਆ? ਇੱਕ ਤਸਬੀਹ। ਉਹ ਕਹਿਣ ਲੱਗਾ ਚੋਰੀ ਤਾਂ ਮੈਂ ਕਰਕੇ ਲੈ ਹੀ ਜਾਣੀ ਆ, ਆਪਾਂ ਇਹਨੂੰ ਗਲ ਵਿੱਚ ਪਾ ਕੇ ਵੀ ਦੇਖ ਲਈਏ। ਉਸ ਚੋਰ ਨੇ ਉਹ ਤਸਬੀਹ ਚੱਕੀ, ਸਰਕਾਰ ਦੀ ਗਲ ਵਿੱਚ ਪਾ ਲਈ। ਫਿਰ ਸੋਚਣ ਲੱਗਾ ਕਿ ਹੋਰ ਕੁਛ ਦੇਖਾਂ, ਨਜ਼ਰ ਪੈ ਗਈ ਕਿ ਇੱਕ ਸਰਕਾਰ ਦਾ ਚੋਲਾ ਪਿਆ ਹੋਇਆ ਸੀ। ਉਹਨੇ ਉਹ ਵੀ ਚੱਕਿਆ, ਕਹਿਣ ਲੱਗਾ ਲੈ ਤਾਂ ਮੈਂ ਜਾਣਾ, ਗਲ ਵਿੱਚ ਪਾ ਕੇ ਦੇਖ ਲਈਏ। ਜਦੋਂ ਗਲ ਵਿੱਚ ਪਾਇਆ, ਸਰਕਾਰ ਦਾ ਐਸਾ ਕਰਮ ਹੋਇਆ ਕਿ ਚੋਰ ਆਪਣੀ ਹੋਸ਼ ਭੁੱਲ ਗਿਆ, ਫਕੀਰਾਂ ਵਾਲੀ ਹੋਸ਼ ਦੇ ਵਿੱਚ ਆ ਗਿਆ। ਫਕੀਰਾਂ ਵਾਲੀ ਹੋਸ਼ ਦੇ ਵਿੱਚ ਆ ਲਿਆ। ਹੁਣ ਤਸਬੀਹ ਵੀ ਪਾ ਲਈ, ਚੋਲਾ ਵੀ ਪਾ ਲਿਆ। ਹੁਣ ਸਰਕਾਰ ਦਾ ਪਲੰਗ ਲੱਗਾ। ਸੋਚਣ ਲੱਗਾ ਯਾਰ ਆਪਾਂ ਪਲੰਗ ਤੇ ਵੀ ਲੰਮੇ ਪੈ ਕੇ ਦੇਖ ਲਈਏ। ਸਰਕਾਰ ਦੀ ਤਸਬੀਹ ਪਾਈ, ਸਰਕਾਰ ਦਾ ਹੀ ਚੋਲਾ ਪਾਇਆ, ਸਰਕਾਰ ਦੇ ਪਲੰਗ ਤੇ ਜਦੋਂ ਲੰਮੇ ਪਿਆ, ਹੋਸ਼ੋਂ ਬੇਹੋਸ਼ ਹੋ ਗਿਆ, ਹੋਸ਼ੋਂ ਬੇਹੋਸ਼ ਹੋ ਗਿਆ। ਕਰਦਿਆਂ ਕਰਦਿਆਂ ਸਵੇਰ ਦੇ ਚਾਰ ਪੰਜ ਵੱਜ ਗਏ। ਗਿਆਰ੍ਹਵੀਂ ਵਾਲੇ ਪੀਰ ਬਾਹਰ ਖੜੇ ਨੇ, ਕਦੋਂ ਇਹ ਉੱਠੇ ਤੇ ਇਹਨੂੰ ਮੈਂ ਪੁੱਛਾਂ ਇਹ ਕੌਣ ਹੈ ਤੇ ਕਿੱਥੋਂ ਆਇਆ। ਐਨੇ ਨੂੰ ਕੁਝ ਲੋਕ ਸਾਹਮਣੇ ਪਿੰਡ ਤੋਂ ਤੁਰੇ ਆਏ, ਆ ਕੇ ਸਜਦਾ ਸਲਾਮ ਕੀਤਾ। ਗਿਆਰ੍ਹਵੀਂ ਵਾਲੇ ਪੀਰ ਅੱਗੇ ਅਰਜ਼ ਕਰਨ ਲੱਗੇ, ਸਰਕਾਰ ਸਾਡਾ ਹੁਣੇ ਹੁਣੇ ਚਾਰ ਵਜੇ ਇੱਕ ਕੁਤਬ ਖਤਮ ਹੋ ਗਿਆ, ਸਾਡਾ ਕੁਤਬ ਮਰ ਗਿਆ ਚਾਰ ਵਜੇ, ਸਰਕਾਰ ਸਾਡੇ ਤੇ ਕਰਮ ਕਰੋ, ਸਾਨੂੰ ਇੱਕ ਕੁਤਬ ਦੇ ਦਿਓ। ਆ ਸਰਕਾਰ ਕਹਿਣ ਲੱਗੇ ਕਦੋਂ ਤੁਹਾਡਾ ਕੁਤਬ ਮਰਿਆ? ਕਹਿੰਦੇ ਹੁਣੇ ਸਰਕਾਰ ਚਾਰ ਵਜੇ। ਉਹ ਕਹਿੰਦੇ ਕਮਲਿਓ ਤੁਹਾਡਾ ਚਾਰ ਵਜੇ ਕੁਤਬ ਮਰਿਆ? ਕਹਿੰਦੇ ਹਾਂ। ਕਹਿੰਦੇ ਅਸੀਂ ਤਾਂ ਇੱਕ ਰਾਤ ਹੀ ਬਣਾ ਕੇ ਲੰਮੇ ਪਾਇਆ, ਉਹਨੂੰ ਲੈ ਜਾਓ, ਉਹਨੂੰ ਲੈ ਜਾਓ। ਹੁਣ ਉਹ ਚੋਰ ਨਹੀਂ ਰਿਹਾ, ਚੋਰੋਂ ਕੁਤਬ ਹੋ ਗਿਆ। ਜਦ ਚੋਰ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪਈ ਤੇ ਚੋਰ ਕੀ ਦੁਹਾਈ ਦਿੰਦਾ? ਖਾਲੀ ਨਾ ਮੋੜੇ ਮੀਰਾ, ਖਾਲੀ ਨਾ
ਮੋੜੇ ਮੀਰਾ,
ਭਰ ਭਰ ਕੇ ਝੋਲੀ ਤੋਰਦਾ।
ਖਾਲੀ ਨਾ ਮੋੜੇ ਮੀਰਾ, ਭਰ ਭਰ ਕੇ ਝੋਲੀ ਤੋਰਦਾ। ਖਾਲੀ ਨਾ ਮੋੜੇ ਮੀਰਾ, ਭਰ ਭਰ ਕੇ ਝੋਲੀ ਤੋਰਦਾ।
ਸਭ ਵਲੀਆਂ ਤੋਂ ਰੁਤਬਾ ਉੱਚਾ,
ਵਲੀਆਂ ਤੋਂ ਰੁਤਬਾ ਉੱਚਾ, ਸਭ ਵਲੀਆਂ ਤੋਂ ਰੁਤਬਾ ਉੱਚਾ।
ਜਿਹਦੀ ਰੱਬ ਕਦੇ ਨਾ ਮੋੜਦਾ। ਖਾਲੀ ਨਾ ਮੋੜੇ ਭਰ ਭਰ ਕੇ ਝੋਲੀ ਤੋਰਦਾ।
ਮੀਰਾ, ਖਾਲੀ ਨਾ ਮੋੜੇ ਮੀਰਾ, ਭਰ ਭਰ ਕੇ ਝੋਲੀ ਤੋਰਦਾ।
ਗੌਸ ਪਾਕ ਨੇ ਡੁੱਬਦੇ ਤਾਰੇ ਜਾਣੇ ਕੁੱਲ ਜ਼ਮਾਨਾ।
ਗੌਸ ਪਾਕ ਨੇ ਡੁੱਬਦੇ ਤਾਰੇ ਜਾਣੇ ਕੁੱਲ ਜ਼ਮਾਨਾ।
ਇੱਕ ਨਜ਼ਰ ਨਾਲ ਕੁਤਬ ਬਣਾਉਂਦੇ, ਵੰਡਦੇ ਫੈਜ਼ ਖਜ਼ਾਨਾ।
ਇੱਕ ਨਜ਼ਰ ਨਾਲ ਕੁਤਬ ਬਣਾਉਂਦੇ, ਵੰਡਦੇ ਫੈਜ਼ ਖਜ਼ਾਨਾ। ਇੱਕ ਨਜ਼ਰ ਨਾਲ ਕੁਤਬ ਬਣਾਉਂਦੇ, ਵੰਡਦੇ ਫੈਜ਼ ਖਜ਼ਾਨਾ।
ਉਹ ਦੁਨੀਆ ਦੇ।
ਵਿੱਚ ਨਹੀਂ ਕੋਈ ਯਾਰਾ,
ਦੁਨੀਆ ਦੇ ਵਿੱਚ ਨਹੀਂ ਕੋਈ ਯਾਰੋ।
ਗੌਸ ਪਾਕ ਦੇ ਜੋੜ ਦਾ, ਖਾਲੀ ਨਾ ਭਰ ਭਰ ਕੇ ਝੋਲੀ ਤੋਰਦਾ।
ਮੋੜੇ ਮੀਰਾ, ਖਾਲੀ ਨਾ ਮੋੜੇ ਮੀਰਾ, ਭਰ ਭਰ ਕੇ ਝੋਲੀ ਤੋਰਦਾ।
ਪੈਰ ਦੀ ਠੋਕਰ ਦੇ ਨਾਲ ਮੀਰਾ ਮੁਰਦੇ ਜ਼ਿੰਦਾ ਕਰਦਾ।
ਠੋਕਰ ਦੇ ਨਾਲ ਮੀਰਾ ਮੁਰਦੇ ਜ਼ਿੰਦਾ ਕਰਦਾ। ਮੀਰਾ
ਪੈਰ ਦੀ ਠੋਕਰ
ਦੇ ਨਾਲ ਮੀਰਾ ਮੁਰਦੇ ਜ਼ਿੰਦਾ ਕਰਦਾ।
ਗੌਸ ਪਾਕ ਹੈ ਐਸੀ ਹਸਤੀ ਜਿਹਦਾ ਰੱਬ ਵੀ ਪਾਣੀ ਭਰਦਾ।
ਗੌਸ ਪਾਕ ਹੈ ਐਸੀ ਹਸਤੀ ਜਿਹਦਾ ਰੱਬ ਵੀ ਪਾਣੀ ਭਰਦਾ।
ਉਹ ਬਾਂਹ ਫੜ ਲੈਂਦਾ ਜਿਹਦੀ ਮੀਰਾ,
ਲੈਂਦਾ ਜਿਹਦੀ ਮੀਰਾ, ਬਾਂਹ ਫੜ ਲੈਂਦਾ ਜਿਹਦੀ ਮੀਰਾ,
ਉਹਨੂੰ ਕਦੇ ਰਾਹ ਦੇ ਵਿੱਚ ਸੋੜਦਾ। ਖਾਲੀ ਨਾ ਮੋੜੇ ਭਰ ਭਰ ਕੇ ਝੋਲੀ
ਮੀਰਾ, ਖਾਲੀ ਨਾ ਮੋੜੇ ਮੀਰਾ, ਭਰ ਭਰ ਕੇ ਝੋਲੀ ਤੋਰਦਾ। ਖਾਲੀ ਨਾ ਮੋੜੇ ਮੀਰਾ, ਭਰ ਭਰ ਕੇ ਝੋਲੀ ਤੋਰਦਾ।
ਉਹ ਦਰ ਮੀਰਾਂ ਦੇ ਆ ਜਾ ਝੱਲਿਆ ਝੋਲੀ ਭਰ ਕੇ ਤੋਰੂ।
ਦਰ ਮੀਰਾਂ ਦੇ ਆ ਜਾ ਝੱਲਿਆ ਝੋਲੀ ਭਰ ਕੇ ਤੋਰੂ।
ਦਰ ਮੀਰਾਂ ਦਾ ਸਖੀ ਹੈ ਐਸਾ ਖਾਲੀ ਕਦੇ ਨਾ ਮੋੜੂ।
ਦਰ ਮੀਰਾਂ ਦਾ ਸਖੀ ਹੈ ਐਸਾ ਖਾਲੀ ਕਦੇ ਨਾ ਮੋੜੂ। ਦਰ ਮੀਰਾਂ ਦਾ ਸਖੀ ਹੈ ਐਸਾ ਖਾਲੀ ਕਦੇ ਨਾ ਮੋੜੂ।
ਗੌਸ ਪਾਕ ਨੇ ਜੋ ਹੈ ਤਾਰੀ,
ਗੌਸ ਪਾਕ ਨੇ ਜੋ ਹੈ ਤਾਰੀ,
ਉਹਨੂੰ ਰੱਬ ਕਦੇ ਨਾ ਰੋੜਦਾ। ਖਾਲੀ ਨਾ
ਮੋੜੇ ਮੀਰਾ, ਭਰ ਭਰ ਕੇ ਝੋਲੀ ਤੋਰਦਾ। ਖਾਲੀ ਨਾ ਮੋੜੇ ਮੀਰਾ, ਭਰ ਭਰ ਕੇ ਝੋਲੀ ਤੋਰਦਾ।
ਭਰ ਭਰ ਕੇ ਝੋਲੀ ਤੋਰਦਾ।
ਭਰ ਭਰ ਕੇ ਝੋਲੀ ਤੋਰਦਾ। ਭਰ ਭਰ ਕੇ ਝੋਲੀ ਤੋਰਦਾ। ਭਰ ਭਰ ਕੇ ਝੋਲੀ ਤੋਰਦਾ। ਭਰ ਕੇ ਝੋਲੀ ਤੋਰਦਾ। ਭਰ ਭਰ ਕੇ ਝੋਲੀ ਤੋਰਦਾ।
ਵੇ ਆ।